ਸ਼੍ਰੀ ਅਕਾਲ ਜੀ। ਮੈਂ ਅਹ, ਬੋਲਣਾ ਤਾਂ ਨਹੀਂ ਸੀ ਚਾਹੁੰਦਾ ਹੁਣ ਬੜੇ ਟਾਈਮ ਤੋਂ, ਬਟ ਇਹ ਹੁਣ ਸਿਰ ਤੋਂ ਪਾਣੀ ਲੰਘ ਗਿਆ, ਤਾਂ ਕਰਕੇ ਮੈਂ ਬੋਲ ਰਿਹਾ ਕਿ ਜਿਵੇਂ ਸਾਡੇ ਵੀਰ ਹਨੀ ਸਿੰਘ ਨੇ ਹੁਣ ਇੱਕਦਮ ਹੱਦਾਂ ਬੰਨੇ ਟੱਪ ਦਿੱਤੇ ਨੇ, ਤੇ ਮੈਂ ਕਿਉਂਕਿ ਉਹ ਚਲੋ ਸਾਨੂੰ ਤੇ ਰਾਈਵਲਰੀ ਸਮਝ ਲੈ ਸਮਝ ਲੈਂਦੇ ਵੀ ਚਲੋ ਯਾਰ ਇਹ ਬੰਦੇ ਜ- ਸੜਦੇ ਆ ਤਾਂ ਕਰਕੇ ਬੋਲਦੇ ਆ, ਪਰ ਮੈਂ ਹੁਣ ਹਨੀ ਸਿੰਘ ਦੇ ਮੰਮੀ ਡੈਡੀ, ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਉਹਦੀ ਅਗਰ ਭੈਣ ਕੋਈ ਹੈਗੀ ਆ ਤੇ ਆਂਟੀ ਅੰਕਲ ਜਿਹੜੇ ਹੈਗੇ ਆ, ਉਹ ਪਲੀਜ਼ ਉਹਨੂੰ ਸਮਝਾਉਣ, ਕਿਉਂਕਿ ਇਹ ਬਹੁਤ ਗੰਦ ਜਿਹੜਾ ਨਾ ਇਹ ਹੋਰ ਵਧਣਾ ਅਜੇ, ਕਿਉਂਕਿ ਇਹ ਵੱਧਦਾ ਜਾਣਾ। ਜੋ ਜੇ ਤੁਸੀਂ ਰੋਕਿਆ ਨਾ, ਤੁਹਾਡੀ ਹੋ ਸਕਦਾ ਬੇਨਤੀ ਸੁਣ ਲੇ, ਤੁਹਾਡੀ ਸ਼ਰਮ ਮੰਨ ਲੇ, ਹੋਰ ਤੇ ਕਿਸੇ ਦੀ ਸ਼ਰਮ ਉਹ ਮੰਨ ਨਹੀਂ ਰਿਹਾ। ਸੋ ਪਲੀਜ਼ ਤੁਸੀਂ ਆਂਟੀ ਅੰਕਲ, ਭੈਣ ਜੀ, ਤੁਸੀਂ ਉਹਨੂੰ ਬੇਨਤੀ ਕਰੋ ਕਿ ਲੋਕਾਂ ਦੇ ਬੱਚਿਆਂ ਨੂੰ ਨਾ ਕੁਰਾਹੇ ਪਾਏ। ਇਹ ਬਹੁਤ ਇੰਪੋਰਟੈਂਟ ਹੈ ਸੁਸਾਇਟੀ ਦੇ ਵਿੱਚ ਰਹਿਣਾ ਚੰਗੀ।